ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ Diamond Boutique Patiala ਤੋਂ। ਸਭ ਤੋਂ ਪਹਿਲਾਂ ਤਾਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨਾ ਪਾਉਣ ਦੇ ਬਾਅਦ ਵੀ ਤੁਹਾਡਾ ਸਾਨੂੰ ਬਹੁਤ ਸਹਿਯੋਗ ਰਿਹਾ। ਵੀਡੀਓ ਪਾਉਣ ਦਾ ਰੀਜਨ ਸੀਗਾ ਕੋਈ ਮਤਲਬ ਘਰੇਲੂ ਕੋਈ ਪ੍ਰੋਬਲਮ ਆ ਗਈ ਸੀਗੀ, ਤੁਹਾਡੇ ਨਾਲ ਫੇਰ ਸਾਂਝੀ ਕਰਾਂਗੇ ਕਿਸੇ ਦਿਨ। ਤੇ ਅੱਜ ਤੁਹਾਡੇ ਲਈ ਲੈ ਕੇ ਆਇਆ ਵੀਡੀਓ। ਇਹ ਆਪਣੇ ਸਾਰੇ ਪਾਰਸਲ ਜਾਣੇ ਸੀਗੇ ਤੇ ਸਾਰੇ ਇਹ ਪਾਰਸਲ ਤਾਂ ਆਪਣੇ ਜਾਂਦੇ ਰਹਿੰਦੇ ਨੇ, ਪਰ ਆਪਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਕਦੇ ਮਿਲਿਆ ਹੈਗਾ, ਹਨਾ। ਚਲੋ ਫੇਰ ਗੱਲ ਕਰਾਂਗੇ ਇਹਦੇ ਬਾਰੇ ਕਦੇ, ਅੱਜ ਵੀਡੀਓ ਬਣਾ ਲਈਏ ਪਹਿਲਾਂ ਆਪਾਂ। ਆਪਣੇ ਕੋਲ ਫੈਬਰਿਕ ਸਾਰਾ ਆਇਆ ਹੋਇਆ, ਪਲੇਨ ਵੀ ਆਇਆ ਹੋਇਆ, Ramtex ਦੇ ਪ੍ਰਿੰਟ ਸੂਟ ਵੀ ਆਏ ਹੋਏ ਨੇ। ਤੇ ਆਹ ਦੇਖੋ, ਇਹ ਐਸਕੇ ਦੀ ਮਸਲੀਨ ਆ। ਇਹਦੇ ਵਿੱਚ ਹਲਕਾ ਹਲਕਾ ਨਾ, ਜੇ ਤੁਸੀਂ ਧਿਆਨ ਨਾਲ ਦੇਖੋਗੇ, ਹਲਕੀ ਹਲਕੀ ਜਿਹੀ ਲਾਈਨਿੰਗ ਬਣੀ ਹੋਈ ਆ ਹਨਾ। ਲਵੋ ਤਾਂ ਨਜ਼ਰ ਆਉਂਦੀ ਆ ਹਨਾ, ਦੂਰੋਂ ਕਈ ਵਾਰ ਨਹੀਂ ਕੈਮਰਾ ਉਹ ਕਰਦਾ। ਆ ਦੇਖੋ, ਇਹ ਆਪਣਾ ਤੁਹਾਨੂੰ ਪਤਾ ਹੀ ਆ, ਆਪਾਂ ਸਰਦੀਆਂ ਵਿੱਚ ਵੀ ਆਪਣਾ ਇਹ ਡਿਜ਼ਾਈਨ ਬਹੁਤ ਫੇਮਸ ਰਿਹਾ ਸੀਗਾ। ਇਹ ਡਿਜ਼ਾਈਨ ਆਪਣਾ ਬਹੁਤ ਜ਼ਿਆਦਾ ਵਧੀਆ। ਇਹ ਆਪਣੇ ਮਸਲੀਨ ਦੇ ਉੱਪਰ ਬਣਾ ਕੇ ਦਿੱਤਾ। ਆ ਦੇਖੋ, ਠੀਕ ਹੈ, ਆਪਣੇ ਸਾਰੇ ਸੂਟ ਸਿਲਾਈ ਹੋ ਕੇ ਜਾਂਦੇ ਨੇ। ਪਾਰਸਲ ਤਾਂ ਆਪਣੇ ਵੈਸੇ ਜਾਂਦੇ ਰਹਿੰਦੇ ਨੇ, ਪਤਾ ਕੀ ਆ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਤੁਹਾਨੂੰ ਦੱਸਿਆ ਨਾ। ਆ ਦੇਖੋ, ਬਾਹਾਂ ਤੇ ਕੰਮ ਆ ਇਹਦਾ ਤੇ ਇਹ ਘੇਰੇ ਤੇ ਆ। ਇਹਦੀ ਬਾਟਮ ਤੇ ਕੋਈ ਕੰਮ ਨਹੀਂ ਹੈਗਾ। ਆ ਦੇਖੋ, ਬਾਟਮ ਪਲੇਨ ਹੀ ਕਰੀ ਆ ਤੇ ਦੁਪੱਟਾ ਇਹਦੇ ਨਾਲ ਮਸਲੀਨ ਦਾ ਕਰਿਆ, ਮਸਲੀਨ ਦਾ ਲਾਈਨਿੰਗ ਦੇ ਵਿੱਚ। ਆ ਦੇਖੋ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ ਆਪਣੇ। ਆ ਦੇਖੋ, ਲੈਸ ਲਾ ਕੇ ਆ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਲੈਸ ਦੀ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਮਸਲੀਨ ਦੇ ਵਿੱਚ ਆਪਣੇ ਕੋਲ ਬਹੁਤ ਰੰਗ ਨੇ। ਇੱਕ ਮਸਲੀਨ ਆ ਐਸਕੇ ਦੀ ਹੁਣ ਸੈਲਫ ਦੇ ਵਿੱਚ ਵੀ ਆਈ ਆ, ਤੇ ਇੱਕ ਪਹਿਲਾਂ ਪਲੇਨ ਚੱਲਦੀ ਸੀ, ਤੁਹਾਨੂੰ ਪਤਾ ਹੀ ਆ, ਪਹਿਲਾਂ ਪਲੇਨ ਸੀਗੀ, ਫਿਰ ਇਹ ਲਾਈਨਿੰਗ ਦੇ ਵਿੱਚ ਆ ਗਈ, ਬਰਬਰੀ ਦੇ ਵਿੱਚ ਵੀ ਹੈਗੀ ਆ ਹਨਾ। ਇਹਦੇ ਵਿੱਚ ਆਪਣੇ ਕੋਲ ਲਾਈਟ ਰੰਗ ਵੀ ਹੈਗੇ ਨੇ, ਡਾਰਕ ਰੰਗ ਵੀ ਹੈਗੇ ਨੇ ਸਾਰੇ। ਜਿਹੜਾ ਤੁਸੀਂ ਰੰਗ ਤੁਹਾਨੂੰ ਪਸੰਦ ਆ, ਪਲੀਜ਼ ਭੈਣਾਂ ਨੂੰ ਬੇਨਤੀ ਆ ਵੀ ਨਾ ਫੋਟੋ ਨਾ ਮੰਗਵਾਇਆ ਕਰੋ ਸਾਤੋਂ ਹਨਾ। ਫੋਟੋ ਭੇਜਣੀਆਂ ਬਹੁਤ ਔਖੀਆਂ ਹੁੰਦੇ ਹੋ ਜਾਂਦੇ ਨੇ, ਕਿਉਂਕਿ ਫੋਨ ਸਾਰੇ ਮੈਮਰੀ ਆਫ ਹੋ ਜਾਂਦੀ ਹੈ ਫਿਰ ਫੋਨ ਦੀ ਹਨਾ। ਕਿੰਨੀਆਂ ਕੁ ਨੂੰ ਮੈਂ ਫੋਟੋ ਦੋ ਨੂੰ ਭੇਜ ਦੂੰ, ਚਾਰ ਨੂੰ ਭੇਜ ਦੂੰ ਫੋਟੋਆਂ ਹਨਾ। ਇਸ ਲਈ ਫੋਟੋ ਤੁਸੀਂ ਪਲੇਨ ਦੀ ਤੁਸੀਂ ਭੇਜ ਦਿਆ ਕਰੋ ਵੀ ਸਾਨੂੰ ਇਹਦੇ ਵਿੱਚ ਸੂਟ ਚਾਹੀਦਾ, ਉਹਦੇ ਵਿੱਚ ਹੀ ਸੂਟ ਤੁਹਾਨੂੰ ਬਣ ਕੇ ਮਿਲ ਜੂਗਾ। ਹਾਂਜੀ, ਇਹ ਵੀ ਮਸਲੀਨ ਦੇ ਵਿੱਚ ਆ, ਅਲੱਗ-ਅਲੱਗ ਟਾਈਪ ਦੀ ਮਸ ਇਹ ਭੁਪਿੰਦਰਾ ਦੀ ਮਸਲੀਨ ਆ, ਇਹ ਪਲੇਨ ਦੇ ਵਿੱਚ ਆ। ਮਸਲੀਨ ਤੁਹਾਨੂੰ ਜਿਹੜੀ ਵੀ ਮਿਲੂ ਸਾਰੀ ਬ੍ਰਾਂਡ ਘਰ ਦੀ ਮਿਲੂਗੀ, ਆਮ ਲੋਕਲ ਤੁਹਾਨੂੰ ਮਸਲੀਨ ਨਹੀਂ ਮਿਲੂਗੀ। ਇਹ ਦੇਖੋ, ਇਹ ਸਾਰਾ ਆਪਣਾ ਘੇਰੇ ਦਾ ਕੰਮ ਆ ਤੇ ਇਹ ਉੱਪਰ ਨੂੰ ਜਾਂਦਾ ਇੱਕ ਨਾ, ਠੀਕ ਹੈ ਨਾ। ਇਹ ਇਹਦਾ ਗਲੇ ਦਾ ਕੰਮ ਆ। ਤੁਸੀਂ ਕੰਮ ਦੀ ਸਫਾਈ ਦੇਖੋ ਕਿੰਨੀ ਆ, ਬਿਲਕੁਲ ਬਰੀਕੀ ਦੇ ਵਿੱਚ ਕਰਿਆ ਹੋਇਆ ਕੰਮ। ਤੇ ਇਹ ਇਹਦਾ ਬਾਹਾਂ ਦਾ ਕੰਮ ਆ, ਦੇਖੋ ਆਹ ਇਹਦਾ ਬਾਹਾਂ ਦਾ ਕੰਮ ਦਿੱਤਾ ਹੋਇਆ ਆ। ਦੇਖੋ, ਆ ਬਾਹਾਂ ਤੇ ਆ, ਠੀਕ ਹੈ। ਤੁਹਾਨੂੰ ਇਹਦੇ ਵਿੱਚ ਜਿਹੜਾ ਵੀ ਰੰਗ ਪਸੰਦ ਆਉਂਦਾ, ਲਾਈਟ ਡਾਰਕ ਜੋ ਵੀ, ਸਾਤੋਂ ਤਿਆਰ ਕਰਵਾ ਸਕਦੇ ਹੋ। ਇਹਦੇ ਨਾਲ ਦੀ ਬਾਟਮ ਆ। ਠੀਕ ਹੈ। ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ ਤਿਆਰ ਕਰਿਆ, ਇਹਦੇ ਨਾਲ ਪਲੇਨ ਕਰਿਆ। ਆ ਦੇਖੋ, ਲੈਸ ਲਾਈ ਹੋਈ ਹੈ, ਲੈਸ ਦੀ ਫਿਨਿਸ਼ਿੰਗ ਦੇਖੋ ਕਿੰਨੇ, ਜਿਹੜੇ ਰੰਗ ਇਹਦੇ ਵਿੱਚ ਪਾਏ ਨੇ ਆਪਾਂ ਨੇ ਕਮੀਜ਼ ਦੇ ਵਿੱਚ, ਉਹੀ ਇਹ ਲੈਸ ਦੇ ਵਿੱਚ ਵੀ ਸੇਮ ਦਿੱਤੇ ਨੇ। ਕਈ ਵਾਰ ਫੋਟੋ ਉਹ ਚ ਵੀਡੀਓ 'ਚ ਨਹੀਂ ਵੀ ਆਉਂਦਾ, ਪਰ ਸੇਮ ਨੇ ਦੋ ਰੰਗ, ਆਪਾਂ ਨੇ ਮੈਚ ਕਰਕੇ ਦੋ ਰੰਗਾਂ ਦੀ ਉਹ ਲਾਈ ਆ। ਆ ਦੇਖੋ, ਦੁਪੱਟਾ ਪੂਰਾ ਖੁੱਲਾ ਡੁੱਲਾ ਹੈ। ਠੀਕ ਹੈ। ਹਾਂਜੀ, ਇਹ ਅਗਲਾ ਸੂਟ ਹੈਗਾ ਆਪਣਾ ਜਾਰਜੱਟ ਦੇ ਵਿੱਚ। ਇਹ ਲਾਈਨਿੰਗ ਦੇ ਵਿੱਚ ਜਾਰਜੱਟ ਆ। ਆ ਦੇਖੋ, ਰਾਇਲ ਬਲੂ ਕਲਰ ਆ। ਦੇਖੋ, ਇਹ ਘੇਰਾ ਬਣਿਆ ਹੋਇਆ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਲਓ ਕਿੰਨੀ ਵਧੀਆ, ਬਿਲਕੁਲ ਜ਼ੀਰੋ ਟਾਂਕੇ ਦੇ ਵਿੱਚ ਕੰਮ ਆ, ਮੋਟਾ ਮੋਟਾ ਕੰਮ ਬਿਲਕੁਲ ਨਹੀਂ ਹੈਗਾ। ਆ ਘੇਰਾ, ਆ ਗਲਾ ਬਣਿਆ ਹੋਇਆ ਸਾਰਾ, ਤੇ ਐ ਮੈਂ ਸੇਮ ਹੀ ਇਹਦੀਆਂ ਬਾਹਾਂ ਤੇ ਬਣਿਆ ਹੋਇਆ। ਠੀਕ ਹੈ, ਇਹ ਬਾਹਾਂ ਤੇ ਹੋ ਗਿਆ। ਜ਼ਰੂਰੀ ਨਹੀਂ ਹੈਗਾ ਤੁਸੀਂ ਜਦ ਤੋਂ ਸੂਟ ਸਿਲਾਈ ਕਰਕੇ ਹੀ ਲੈਣੇ ਨੇ। ਚਲੋ ਇਹ ਤਾਂ ਆਪਣਾ ਆਰਡਰ ਬਾਹਰ ਸੀਗਾ ਨਾ, ਤੇ ਉਹਦੇ ਕਰਕੇ ਸਿਲਾਈ ਕਰਕੇ ਹੀ ਜਾਂਦੇ ਨੇ। ਤੁਸੀਂ ਬਗੈਰ ਸਿਲਾਈ ਤੋਂ ਵੀ ਸਾਡੇ ਤੋਂ ਲੈ ਸਕਦੇ ਹੋ। ਇਹ ਬਾਟਮ ਇਹਦੇ ਨਾਲ ਦੀ, ਬਾਟਮ ਤੇ ਨਹੀਂ ਕੋਈ ਕੰਮ ਦਿੱਤਾ ਆਪਾਂ ਨੇ, ਤੇ ਇਹਦੇ ਨਾਲ ਚਨੌਨ ਦਾ ਦੁਪੱਟਾ ਰੱਖਿਆ ਆਪਾਂ ਨੇ। ਲੈਸ ਲਾਈ ਹੋਈ ਆ। ਆ ਦੇਖੋ, ਚਨੌਨ ਦਾ ਦੁਪੱਟਾ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਆਪਣੇ ਕੋਲ ਕਈ ਰੰਗ ਨੇ, ਇਹ ਬਰਬਰੀ ਦੇ ਵਿੱਚ ਵੀ ਆਉਂਦਾ ਤੇ ਲਾਈਨਿੰਗ ਦੇ ਵਿੱਚ ਵੀ ਆਉਂਦੀ ਆ ਤੇ ਪਲੇਨ ਵੀ ਆਉਂਦੀ ਆ। ਜਾਰਜੱਟ ਤੁਹਾਨੂੰ ਪਤਾ ਹੀ ਆ ਨਾ। ਇਹਦੇ ਵਿੱਚ ਆਪਣੇ ਕੋਲ Ramtex ਦੀ ਪ੍ਰਿੰਟ ਜਾਰਜੱਟ ਵੀ ਹੈਗੀ ਆ। ਆ ਦੇਖੋ, ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਤੁਸੀਂ ਉਹ ਤੇ ਲੈ ਸਕਦੇ ਹੋ ਜੀ। ਇੱਕ ਅਗਲਾ ਸੂਟ ਆ, ਇਹ ਹੈਗਾ ਸਿਮਰ ਤੇ, ਪਿਓਰ ਐਸ ਕੇ ਦੀ ਸਿਮਰ ਆ ਇਹ। ਇਹ ਹੈਗਾ ਪਾਰਟੀ ਵੇਅਰ ਸੂਟ ਵਾਂਗੂ ਬਣ ਜਾਂਦਾ ਜਾਣੀ ਕਿ। ਆ ਦੇਖੋ, ਇਹਦੇ ਘੇਰੇ ਤੇ ਕੰਮ ਕਰਿਆ ਆਪਾਂ ਨੇ। ਠੀਕ ਹੈ, ਤੇ ਫਲਾਵਰ ਦਿੱਤੇ ਨੇ, ਡਬਲ ਕਰਿਆ ਕੱਟ ਵਰਕ, ਤੇ ਡਬਲ ਕੱਟ ਵਰਕ ਹੀ ਇਹਦੀ ਬਾਹਾਂ ਤੇ ਆ ਸੇਮ।
ਇਹਦੇ ਨਾਲ ਬਾਟਮ, ਇਹਦੇ ਨਾਲ ਤੁਹਾਨੂੰ ਤਿੰਨ ਮੀਟਰ ਦੀ ਸਲਵਾਰ ਦਾ ਕੱਪੜਾ ਮਿਲੂ। ਆਮ ਵੈਸੇ ਢਾਈ ਹੁੰਦਾ, ਕਈ ਕੱਪੜਿਆਂ ਵਿੱਚ ਤਿੰਨ ਮੀਟਰ ਵੀ ਆਉਂਦੀ ਹੈ। ਇਹਦੇ ਪੌਂਚਿਆਂ ਤੇ ਕੰਮ ਆ, ਦੇਖੋ ਸੇਮ ਜਿਹੜਾ ਇਹਦੇ ਵਿੱਚ ਰੰਗ ਪਾਏ ਹੋਏ ਨੇ, ਤੁਹਾਨੂੰ ਇੱਥੇ ਪਤਾ ਲੱਗ ਜੂਗਾ। ਸੇਮ ਰੰਗ ਡਿਜ਼ਾਈਨ ਬਣਾ ਕੇ ਨਾ ਇਹਦੇ ਨਾਲ ਦੇ ਆਪਣੇ ਸੂਟ ਨਾਲ ਦੇ ਰੰਗ ਇਹ ਤੇ ਪੌਂਚਿਆਂ ਤੇ ਕਰਿਆ। ਪੌਂਚੇ ਦੇ ਡਿਜ਼ਾਈਨ ਤੁਸੀਂ ਜਿਹੜੇ ਮਰਜ਼ੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਇਹੀ ਡਿਜ਼ਾਈਨ ਕਰਵਾਉਣਾ। ਇਹਦੇ ਨਾਲ ਦੁਪੱਟਾ ਚਨੂਨ ਦਾ ਰੱਖਿਆ, ਸੈਮੀ ਚਨੂਨ ਦੇ ਦੁਪੱਟੇ ਨੇ ਸਾਰੇ ਜਿਹੜੇ ਆਪਣੇ ਰੱਖੇ ਨੇ ਇਹਦੇ ਵਿੱਚ। ਤੇ ਆ ਦੇਖੋ, ਇਹਦੇ ਨਾਲ ਮਲਟੀ ਕਲਰ ਦੀ ਆਪਾਂ ਨੇ ਲੈਸ ਦਿੱਤੀ ਆ। ਆ ਦੇਖੋ, ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਰੰਗ ਹੈਗੇ ਨੇ ਪ੍ਰਿੰਟ ਦੇ ਵਿੱਚ। ਮਸਟਰਡ ਰੰਗ ਹੈਗਾ ਇੱਕ, ਇੱਕ ਸਕਾਈ ਬਲੂ ਜਿਹਾ ਰੰਗ ਹੈਗਾ, ਤਿੰਨ ਕਲਰ ਹੁੰਦੇ ਨੇ ਇਹਦੇ ਵਿੱਚ। ਇਹਦੇ ਵਿੱਚ ਇਹ ਰੰਗ ਸਾਡੇ ਕੋਲ ਨਹੀਂ ਹੈਗਾ ਹੁਣ, ਇਹ ਲਾਸਟ ਸੀਗਾ। ਦੁਬਾਰਾ ਸੇਮ ਪ੍ਰਿੰਟ ਫਿਰ ਕਈ ਵਾਰ ਨਹੀਂ ਵੀ ਮਿਲਦਾ, ਪ੍ਰਿੰਟ ਦੇ ਵਿੱਚ ਮੁਸ਼ਕਲ ਹੋ ਜਾਂਦੀ ਹੈ, ਪਲੇਨ ਕੱਪੜਾ ਤਾਂ ਮਿਲ ਜਾਂਦਾ ਹੁੰਦਾ ਹਨਾ। ਪਰ ਇਹਦੇ ਵਿੱਚ ਸਾਡੇ ਕੋਲ ਇੱਕ ਮਸਟਰਡ ਰੰਗ ਹੈਗਾ, ਉਹ ਹੈਗਾ ਜੇ ਕਿਸੇ ਨੇ ਲੈਣਾ ਹੋਇਆ। ਹਾਂਜੀ, ਇਹ ਆਪਣਾ ਅਗਲਾ ਸੂਟ ਹੈਗਾ ਔਰਗੈਂਜਾ ਦੇ ਉੱਪਰ, ਬਿਲਕੁਲ ਹੀ ਸੌਫਟ ਵਾਲਾ ਔਰਗੈਂਜਾ, ਖੜਾ ਖੜਾ ਨਹੀਂ ਹੈਗਾ, ਉਹ ਤੁਹਾਨੂੰ ਪਤਾ ਹੀ ਲੱਗ ਜਾਂਦਾ ਹੋਊਗਾ ਨਾ। ਦੇਖੋ ਮੁੱਠੀ ਚ ਆ ਜਾਂਦਾ ਜਿਹੜਾ, ਐਨ ਸੌਫਟ ਵਾਲਾ, ਫਿਟਿੰਗ ਬਹੁਤ ਵਧੀਆ ਆਉਂਦੀ ਹੈ ਇਸ ਸੂਟ ਤੇ। ਆ ਘੇਰੇ ਤੇ ਬਲੈਕ ਨਾਲ ਕੰਮ ਕੀਤਾ ਹੋਇਆ ਸਾਰਾ, ਠੀਕ ਹੈ। ਇਹ ਇਹਦਾ ਗਲਾ ਬਣਿਆ ਹੋਇਆ, ਗਲਾ ਵੀ ਹੈਵੀ ਬਣਿਆ ਹੋਇਆ ਤੇ ਬਾਹਾਂ ਤੇ ਕੰਮ ਵੀ ਪੂਰਾ ਹੈਵੀ ਦਿੱਤਾ ਹੋਇਆ। ਦੇਖੋ ਹਾਂ, ਬਾਹਾਂ ਤੇ ਕੰਮ। ਔਰਗੈਂਜਾ ਦੇ ਉੱਪਰ ਆਪਣੇ ਕੋਲ ਹੋਰ ਵੀ ਬਹੁਤ ਕਲਰ ਹੈਗੇ ਨੇ। ਪਲੇਨ ਦੇ ਉੱਪਰ ਜ਼ਿਆਦਾਤਰ ਆਪਣੇ ਕੋਲ ਆਲਮੋਸਟ ਹੁੰਦੇ ਹੀ ਨੇ ਸਾਰੇ। ਤੁਸੀਂ ਸਾਨੂੰ ਭੇਜ ਸਕਦੇ ਹੋ ਸਕਰੀਨਸ਼ਾਟ ਲੈ ਕੇ, ਜ਼ਰੂਰੀ ਨਹੀਂ ਹੈਗਾ ਤੁਸੀਂ ਡਿਜ਼ਾਈਨ ਇਹੀ ਕਰਨਾ, ਡਿਜ਼ਾਈਨ ਤੁਸੀਂ ਹੋਰ ਕੋਈ ਵੀ ਕਰਵਾ ਸਕਦੇ ਹੋ। ਤੇ ਇਹਦੀ ਬਾਟਮ ਆ, ਬਾਟਮ ਤੇ ਕੋਈ ਕੰਮ ਨਹੀਂ ਕਰਿਆ ਹੈਗਾ। ਤੇ ਇਹਦੇ ਨਾਲ ਦਾ ਆਪਣੇ ਦੁਪੱਟਾ, ਇਹ ਜਾਰਜੱਟ ਦੇ ਉੱਪਰ ਪਿਓਰ ਜਾਰਜੱਟ ਦਾ ਦੁਪੱਟਾ ਹੈ, ਆਮ ਜਾਰਜੱਟ ਨਹੀਂ ਹੈਗੀ ਇਹ ਲੱਗੀ ਹੋਈ। ਤੁਸੀਂ ਕਹਿ ਦੋਗੇ ਆਮ ਜਾਰਜੱਟ ਆ, ਉਹ ਜਾਰਜੱਟ ਨਹੀਂ ਹੈਗੀ, ਪਿਓਰ ਦੇ ਵਿੱਚ। ਠੀਕ ਹੈ ਜੀ।
ਆਹ ਦੇਖੋ ਲੈਸ ਲਾ ਕੇ। ਹਾਂਜੀ, ਉਸ ਤੋਂ ਬਾਅਦ ਆਪਾਂ ਨੇ ਇੱਕ ਇਹ ਅੱਜ ਕੱਲ੍ਹ ਤੁਹਾਨੂੰ ਪਤਾ ਕਾਟਨ ਦੇ ਵਿੱਚ ਐਸ ਕੇ ਦੇ ਨਾ ਲਾਈਨਿੰਗ ਦੇ ਵਿੱਚ ਕਾਫੀ ਚੱਲਦਾ, ਇਹ ਆਪਾਂ ਵਾਈਟ ਨਾਲ ਕੀਤਾ। ਘੇਰੇ ਤੇ ਕੰਮ ਆ ਸਾਰਾ, ਨੀਚੇ ਲੈਸ ਲਾਈ ਆ। ਤੁਸੀਂ ਸਾਡੇ ਸੂਟ ਜਿੰਨੇ ਵੀ ਦੇਖੇ ਨੇ ਉਹਨਾਂ ਦੇ ਉੱਪਰ ਕੰਮ ਦੀ ਜ਼ਰੂਰ ਸਫਾਈ ਦੇਖਿਓ, ਇੱਕ ਵਾਰੀ ਧਿਆਨ ਨਾਲ ਦੇਖਿਓ ਵੀਡੀਓ ਨੂੰ। ਭੈਣਾਂ ਨੂੰ ਬੇਨਤੀ ਆ ਨਾ, ਥੋੜ੍ਹਾ ਚਾਹੇ ਜ਼ੂਮ ਕਰਕੇ ਦੇਖ ਲਿਓ, ਸਫਾਈ ਜ਼ਰੂਰ ਦੇਖਿਓ ਇੱਕ ਵਾਰੀ ਸਾਡੇ ਕੰਮ ਦੀ। ਆਹ ਦੇਖੋ, ਇਹ ਉੱਪਰ ਤੱਕ ਜਾਂਦੀਆਂ ਨੇ ਕਲੀਆਂ, ਆਹ ਦੇਖੋ, ਠੀਕ ਹੈ, ਸੇਮ ਕੰਮ ਬਾਹਾਂ ਤੇ ਆ। ਆਹ ਦੇਖੋ, ਇਹ ਐਸ ਕੇ ਦਾ ਕੱਪੜਾ, ਇਹਦੇ ਨਾਲ ਵਾਈਟ ਬਾਟਮ ਆ ਤੇ ਕੋਟਾ ਡੋਰੀਏ ਦਾ ਦੁਪੱਟਾ। ਜਿਹੜਾ ਕੋਟਾ ਡੋਰੀਆ ਦੁਪੱਟਾ ਨਾ ਤੁਹਾਨੂੰ ਆਮ ਕੋਟਾ ਡੋਰੀਆ ਨਹੀਂ ਹੈਗਾ। ਕਈ ਵਾਰ ਆਪਾਂ ਨੂੰ ਐ ਲੱਗਣ ਲੱਗ ਜਾਂਦਾ ਵੀ ਸ਼ਾਇਦ ਇਹ ਆਮ ਕੋਟਾ ਡੋਰੀਆ, ਆਮ ਨਹੀਂ ਹੈਗਾ ਜੀ ਇਹ, ਇਹ ਵਧੀਆ ਵਾਲਾ ਕੋਟਾ ਡੋਰੀਆ। ਆਮ ਤਾਂ ਤੁਹਾਨੂੰ ਹਰ ਇੱਕ ਦੁਕਾਨ ਤੋਂ ਹੀ ਮਿਲ ਜੂਗਾ ਹਨਾ ਜੀ, ਆਮ ਕੋਟਾ ਡੋਰੀਆ ਰੱਖਣਾ ਹੋਵੇ। ਦੇਖੋ ਇਹਦੇ ਨਾਲ ਲੈਸ ਲਾਈ ਹੋਈ ਆ ਤੇ ਆ ਇਹਦੇ ਵਿੱਚ ਲਾਇਆ। ਇਹਦੇ ਵਿੱਚ ਵੀ ਆਪਣੇ ਕੋਲ ਪੰਜ ਛੇ ਰੰਗ ਨੇ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਲੇਨ ਸੂਟਾਂ ਦੀ ਵੀਡੀਓ ਦਾ ਦੇ ਦਾਂਗੇ ਅਸੀਂ, ਉਹਨਾਂ ਵਿੱਚੋਂ ਤੁਸੀਂ ਪਸੰਦ ਕਰ ਸਕਦੇ ਹੋ ਹਨਾ। ਹਾਂਜੀ, ਇਹਦੇ ਵਿੱਚ ਇੱਕ ਇਹ ਰੰਗ ਆ। ਵੈਸੇ ਇਹ ਜਿਹੜੇ ਸੂਟ ਤੁਹਾਨੂੰ ਦਿਖਾਏ ਨੇ ਇਹਨਾਂ ਤੇ ਲਾਈਨਿੰਗ ਦੀ ਬਿਲਕੁਲ ਇੱਕ ਪਰਸੈਂਟ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਤਾਂ ਬਾਹਰ ਜਾਣ ਕਰਕੇ ਆਪਣੇ ਸੂਟ ਤੇ ਲਾਈਨਿੰਗ ਲਾਈ ਆ। ਤੇ ਜੇ ਤੁਸੀਂ ਇੱਥੋਂ ਪੰਜਾਬ ਤੋਂ ਉੱਥੋਂ ਇੰਡੀਆ ਤੋਂ ਖਰੀਦ ਰਹੇ ਹੋ ਕੱਪੜੇ ਨਾ ਲੋਕਲ, ਫਿਰ ਤੁਹਾਨੂੰ ਇਹ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇੱਕ ਪਰਸੈਂਟ ਵੀ, ਕਿਉਂਕਿ ਇਹ ਪਾਰਦਰਸ਼ੀ ਕੱਪੜਾ ਨਹੀਂ ਨਾ ਹੈਗਾ ਬਿਲਕੁਲ ਵੀ। ਆਹ ਦੇਖੋ, ਇਹ ਤਾਂ ਗਲੇ ਦਾ ਕੰਮ ਆ, ਗਲੇ ਤੇ ਲੈਸ ਲਾਈ ਹੋਈ ਆ ਤੇ ਆਹ ਇਹਦਾ ਬਾਹਾਂ ਤੇ ਕੰਮ ਆ। ਦੇਖੋ, ਬਾਟਮ ਇਹਦੇ ਨਾਲ ਵੀ ਇਹੀ ਪਲੇਨ ਆ ਤੇ ਆਹ ਪਈ ਹੈ, ਚਲ ਕੋਈ ਨਹੀਂ। ਇਹਦਾ ਕੋਟਾ ਡੋਰੀਏ ਦਾ ਦੁਪੱਟਾ ਚੈੱਕ ਦੇ ਵਿੱਚ ਕਿਵੇਂ ਪਏਗਾ। ਆਹ ਦੇਖੋ, ਠੀਕ। ਇਹਨਾਂ ਵਿੱਚ ਤੁਹਾਡੇ ਕੋਲ ਸਾਡੇ ਕੋਲ ਹੋਰ ਰੰਗ ਵੀ ਹੈਗੇ ਨੇ ਪਲੇਨ ਸੂਟਾਂ ਦੇ ਵਿੱਚ, ਲਾਈਨਿੰਗ ਦੇ ਵਿੱਚ। ਆਹ ਦੇਖੋ, ਹਾਂਜੀ, ਇੱਕ ਇਹ ਲਾਸਟ ਸੂਟ ਆ ਤੇ ਆ ਦੇਖੋ, ਇਹ ਵੀ ਵਾਈਟ ਤੇ ਆ, ਘੇਰੇ ਤੇ ਕਰੀ ਹੈ ਕਢਾਈ, ਡਬਲ ਇਹ ਤੇ ਕੱਟ ਵਰਕ ਕਰਕੇ, ਠੀਕ ਹੈ। ਇਹੀ ਬਾਹਾਂ ਤੇ ਕਰਿਆ ਤੇ ਇਹ ਬਾਟਮ ਇਹਦੇ ਨਾਲ ਪਲੇਨ, ਇਹਦੇ ਨਾਲ ਪਿਓਰ ਦਾ ਦੁਪੱਟਾ। ਆ ਦੇਖੋ, ਇਹ ਤੇ ਹਜੇ ਬਰੀਕ ਬਰੀਕ ਆਪਾਂ ਆਹ ਰੰਗ ਦੀ ਨਾ, ਜਿਹੜੀ ਆਹ ਲਾਈਨਿੰਗ ਵਿੱਚ ਆਉਂਦੀ ਹੈ, ਇਹ ਰੰਗ ਦੀ ਆਪਾਂ ਲੈਸ ਲਾਵਾਂਗੇ ਦੁਪੱਟੇ ਨੂੰ। ਜਿਹੜਾ ਰੰਗ ਇਹਦੇ ਵਿੱਚ ਆਪਾਂ ਡਾਈ ਕਰਵਾਇਆ ਨਾ ਸੇਮ ਆਹੀ, ਤੇ ਉਹੀ ਰੰਗ ਦੀ ਆਪਾਂ ਦੇ ਬਰੀਕ ਬਰੀਕ ਜੀ ਲੈਸ ਲਾਉਣੀ ਹੈ ਹਜੇ ਦੁਪੱਟੇ ਨੂੰ, ਹਜੇ ਤਿਆਰ ਹੋਣਾ ਦੁਪੱਟਾ। ਆ ਦੇਖੋ, ਆਹ ਦੁਪੱਟਾ। ਹਾਂਜੀ, ਇਹ ਸੀਗੀ ਆਪਣੇ ਅੱਜ ਦੀ ਵੀਡੀਓ ਦੇ ਸੂਟ। ਤੇ ਜਿਹੜਾ ਵੀ ਇਹਨਾਂ ਵਿੱਚ ਤੁਹਾਨੂੰ ਕੋਈ ਪਸੰਦ ਆਉਂਦਾ, ਕੋਈ ਜਾਰਜੱਟ ਤੇ ਆਪਣੇ ਕੋਲ ਪ੍ਰਿੰਟ ਜਾਰਜੱਟ ਵੀ ਹੈਗੀ ਆ ਤੇ ਪਲੇਨ ਵੀ ਹੈਗੀ ਆ, ਔਰਗੈਂਜੇ ਦੇ ਵਿੱਚ ਵੀ ਹੁੰਦੇ ਨੇ ਪਲੇਨ, ਆਪਣੇ ਕੋਲ ਸਟੱਫ ਸਾਰਾ ਹੁੰਦਾ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਆ ਕੋਈ, ਆਪਣੇ ਕੋਲ ਵੀ ਤੁਸੀਂ ਭੇਜ ਕੇ ਬਣਵਾ ਸਕਦੇ ਹੋ, ਤੇ ਜ਼ਰੂਰ ਦਿਓ ਆਰਡਰ। ਤੇ ਇਹ ਸੀ ਆਪਣੇ ਵੀਡੀਓ ਦੇ ਲਾਸਟ ਅੱਜ ਦੇ ਸੂਟ। ਫਿਰ ਮਿਲਾਂਗੇ ਤੁਹਾਨੂੰ ਹੋਰ ਇੱਕ ਵਧੀਆ ਜੀ, ਆਪਾਂ ਹਫਤੇ ਬਾਅਦ ਵੀਡੀਓ ਪਾਇਆ ਕਰਾਂਗੇ ਭੈਣੋ। ਹੁਣ ਆਪਾਂ ਹਨਾ ਵੀਡੀਓ ਸਟਾਰਟਿੰਗ ਕੀਤੀ ਆ ਹਫਤੇ ਬਾਅਦ, ਰੋਜ਼ ਰੋਜ਼ ਤਾਂ ਦੇਖ ਮੈਂ ਵੀ ਕਹੂੰਗੀ ਰੋਜ਼ ਰੋਜ਼ ਤਾਂ ਨਹੀਂ ਮੇਰੇ ਤੋਂ ਵੀ ਪੈਣੀ ਹੈਗੀ, ਕਿਉਂਕਿ ਮੈਂ ਥੋੜੀ ਜਿਹੀ ਇਕੱਲੀ ਕਰਕੇ ਬੀਜੀ ਵੀ ਥੋੜੀ ਜ਼ਿਆਦਾ ਹੋ ਜਾਂਦੀ ਆ ਹਨਾ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ। ਕੋਸ਼ਿਸ਼ ਕਰਾਂਗੇ ਹਫਤੇ ਬਾਅਦ ਇੱਕ ਤੁਹਾਨੂੰ ਵੀਡੀਓ ਦਿਆ ਕਰੀਏ ਹੁਣ ਹਨਾ। ਹਾਂਜੀ, ਕਿਵੇਂ ਲੱਗੇ ਸਾਡੀ ਵੀਡੀਓ ਦੇ ਕੱਪੜੇ, ਕਿਵੇਂ ਲੱਗੇ ਜਰੂਰ ਦੱਸਿਓ ਪਲੀਜ਼। ਭੈਣਾਂ ਨੂੰ ਬੇਨਤੀ ਹੈ ਕਮੈਂਟ ਜਰੂਰ ਕਰਿਆ ਕਰੋ ਹਨਾ, ਦੱਸਿਆ ਕਰੋ ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਵੀ ਤੁਹਾਨੂੰ ਸਾਡੇ ਕੱਪੜੇ, ਕੱਪੜਿਆਂ ਦੀ ਵੈਰਾਈਟੀ ਤੇ ਡਿਜ਼ਾਈਨ ਕਿਵੇਂ ਲੱਗੇ ਹਨਾ, ਜਰੂਰ ਦੱਸਿਓ ਇੱਕ ਵਾਰੀ ਹਨਾ। ਤੇ ਫਿਰ ਮਿਲਾਂਗੇ ਤੁਹਾਨੂੰ ਇੱਕ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।